ਦੁਨੀਆ ਦੇ ਮਸ਼ਹੂਰ ਪੰਜਾਬੀ ਕਾਇਕ ਇੱਕ ਜਸਵੀਰ ਚੱਸੀ ਮਨਕੀਰਤ ਔਲਖ ਵਾਲੇ ਪਿਆਨ ਤੋਂ ਬਾਅਦ ਕਾਫੀ ਗੁੱਸੇ ਅਤੇ ਤਤੇ ਦਿਖਾਈ ਦੇ ਰਹੇ ਹਨ ਇਸ ਸਬੰਧੀ ਉਹਨਾਂ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਗਰਮ ਬਿਆਨ ਦਿੱਤਾ ਹੈ ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਕੁਝ ਮੀਡੀਆ ਵਾਲੇ ਅਤੇ ਕੁਝ ਡੇਰਿਆਂ ਵਾਲੇ ਇਸ ਔਖੀ ਘੜੀ ਵਿੱਚ ਗਲਤ ਢੰਗ ਨਾਲ ਆਪਣਾ ਰੋਲ ਨਿਭਾ ਰਹੇ ਹਨ ਉਹਨਾਂ ਨੇ ਕਿਹਾ ਕਿ ਅਜੇ ਇਹ ਸਮਾਂ ਨਹੀਂ ਹੈ ਉਹਨਾਂ ਨੇ ਕਿਹਾ ਕਿ ਜਦੋਂ ਸਮਾਂ ਸਹੀ ਆਵੇਗਾ ਚਲਤੀ ਹੀ ਪਹਿਲਾਂ ਦੀ ਤਰ੍ਹਾਂ ਉਹਨਾਂ ਦੀਆਂ ਗੋਟੀਆਂ ਲਵਾਉਣਗੇ ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਦੁਨੀਆ ਦੇ ਮਸ਼ਹੂਰ ਪੰਜਾਬੀ ਲੋਕ ਗਾਇਕ ਜਸਵੀਰ ਜਸੀਨ ਸਤਿ ਸ਼੍ਰੀ ਅਕਾਲ ਜੀ ਮੈਂ ਅੱਜ ਦੀ ਪੋਸਟ ਜਿਹੜੀ ਪਾਉਣ ਲੱਗਿਆ ਇਹ ਮੇਰੀ ਬੇਨਤੀ ਸੀ ਕਿ ਮੀਡੀਆ ਵਾਲੇ ਦੋਸਤ ਜਿਹੜੇ ਨੇ ਨਾ ਜਿਹੜੇ ਕਈ ਤੇ ਮੀਡੀਆ ਵਿੱਚ ਬਹੁਤ ਅੱਛਾ ਕੰਮ ਕਰ ਰਹੇ ਹੈ ਤੇ ਕਈ ਸਿਰਫ ਉਹਨਾਂ ਨੂੰ ਲੱਗ ਰਿਹਾ ਕਿ ਐਸੀ ਵਿਊਜ਼ ਲੈ ਲਈਏ ਅਸੀਂ ਅੱਗੇ ਨਿਕਲ ਜੀ ਅਸੀਂ ਸੁਰਖੀਆਂ ਬਣਾ ਲਈਏ ਉਹਨਾਂ ਵਾਸਤੇ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਰੋਲ ਅਦਾ ਕਰੋ ਜਿੱਦਾਂ ਉਹ ਕਹਿੰਦੇ ਹੁੰਦੇ ਨੇ ਨਾ ਕਿ ਜਦੋਂ ਇੱਕ ਅੱਗ ਲੱਗੀ ਸੀ ਤੇ ਉਹ ਚਿੜੀ ਚੁੰਝ ਭਰ ਕੇ ਪਾਣੀ ਦਾ ਪਾਉਂਦੀ ਸੀ ਤੇ ਕਿਸੇ ਨੇ ਪੁੱਛਿਆ ਸੀਗਾ ਕਿ ਤੇਰੇ ਨਾਲ ਦਾ ਕੀ ਫਰਕ ਪੈਂਦਾ ਉਹ ਕਹਿੰਦੀ ਵੀ ਜਦੋਂ ਕਿਤੇ ਹਿਸਟਰੀ ਬਣੇਗੀ ਤੇ ਮੇਰੀ ਜਿਹੜੀ ਹਿਸਟਰੀ ਦੇ ਵਿੱਚ ਮੇਰਾ ਨਾਮ ਜਿਹੜਾ ਉਹ ਅੱਗ ਬੁਝਾਉਣ ਵਾਲਿਆਂ ਚ ਆਏਗਾ ਅੱਗ ਲਗਾਉਣ ਵਾਲਿਆਂ ਚ ਨਹੀਂ ਆਏਗਾ ਸੋ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਚੀਜ਼ਾਂ ਜਿਹੜੀਆਂ ਉਹ ਚੁੱਕੋ ਛੋਟੀ ਜੀ ਕਿਸੇ ਗੱਲ ਨੂੰ ਲੈ ਕੇ ਕਯੋਸ ਜਾਂ ਮੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕਰੋ ਜਿਵੇਂ ਤੁਸੀਂ ਹੁਣ ਆ ਕੱਲ ਦੀ ਗੱਲ ਸੀਗੀ ਗੱਲ ਕੁਝ ਵੀ ਨਹੀਂ ਸੀ ਤੇ ਮਨਕੀਰਤ ਦੀ ਤੇ ਮੇਰੀ ਗੱਲ ਮਨਕੀਰਤ ਉਹ ਕਿਤੇ ਸਾਡਾ ਭਰਾ ਹੈ ਛੋਟਾ ਸਾਡਾ ਬੱਚਾ ਉਹ ਤੇ ਮੈਂ ਹਮੇਸ਼ਾ ਉਹਨੂੰ ਮੈਂ ਤੇ ਕਈ ਵਾਰੀ ਉਹਨੂੰ ਡਾਇਰੈਕਸ਼ਨਾਂ ਦਿੰਦਾ ਰਹਿਣਾ ਉਹ ਵੀ ਮੈਨੂੰ ਗਾਣਿਆਂ ਦੀਆਂ ਬਹੁਤ ਸਾਰੀਆਂ ਡਾਇਰੈਕਸ਼ਨਾਂ ਦਿੰਦਾ ਰਹਿਣਾ ਵੀ ਚਾਚੂ ਇਦਾਂ ਕਰ ਲਓ ਚਾਚੂ ਇਦਾਂ ਕਰ ਲਓ ਮੈਂ ਵੀ ਉਹਦੇ ਨਾਲ ਗੱਲ ਕਰਦਾ ਰਹਿਣਾ ਹਮੇਸ਼ਾ ਔਰ ਐਸਟੈਂਪ ਤੇ ਉਹ ਮੈਂ ਤੁਹਾਨੂੰ ਦੱਸਿਆ ਸੋਸ਼ਲ ਮੀਡੀਆ ਤੇ ਇੱਕੋ ਹੀ ਬੰਦਾ ਹੈ ਜਿਹੜਾ ਛਾਇਆ ਹੋਇਆ ਉਹ ਮਨਕੀਰ ਦੇ ਤਾਲੁਕ ਹੈ ਤੇ ਸਾਡਾ ਹੀ ਬੰਦਾ ਹੈ ਵਧੀਆ ਕੰਮ ਕਰ ਰਿਹਾ ਅਸੀਂ ਜੇ ਉਹਨੂੰ ਹੋਰ ਡਾਇਰੈਕਸ਼ਨ ਦੇ ਕੇ ਹੋਰ ਪਲਾਨ ਕਰਕੇ ਚੀਜ਼ਾਂ ਮੈਂ ਤਾਂ ਆਪ ਉਹਦੇ ਕੋਲ ਕੈਸ਼ ਮੰਗਿਆ ਮੈਂ ਉਹਦੇ ਕੋਲ ਪੰਜ ਟਰੈਕਟਰ ਮੰਗੇ ਸਵੇਰੇ ਕਿ ਸਾਨੂੰ ਚਾਹੀਦੇ ਸਾਨੂੰ ਸੇਵਾ ਵਾਸਤੇ ਟਰੈਕਟਰ ਚਾਹੀਦੇ ਆ ਔਰ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ ਸਾਰੇ ਸਿੰਗਰਸ ਸਾਰੀਆਂ ਸੰਸਥਾਵਾਂ ਮੇਰੀ ਕੋਸ਼ਿਸ਼ ਇਹ ਹੈ ਕਿ ਸਾਰੀਆਂ ਸੰਸਥਾਵਾਂ ਸਾਰੇ ਸਿੰਗਰਸ ਨੂੰ ਤੇ ਸਾਰੇ ਸੈਲੀਬ੍ਰਿਟੀਆਂ ਨੂੰ ਨੇਤਾਵਾਂ ਨੂੰ ਐਡਮਿਨ ਐਡਮਿਨਿਸਟ੍ਰੇਸ਼ਨ ਨੂੰ ਕਿਉਂਕਿ ਜਿਹੜੀ ਇਹ ਪ੍ਰੋਬਲਮ ਹੈ ਵੱਡੀ ਹੈ ਤੇ ਇਹਨੂੰ ਅਸੀਂ ਨਜਿੱਠਣ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਕੁਝ ਬੰਦੇ ਜਿਹੜੇ ਆ ਜਿਹੜੇ ਇਹ ਡੇਰੇ ਨਾਲ ਰਿਲੇਟਡ ਚਿਲਮਚਿਲੇ ਐ ਨਾ ਜਿਹੜੇ ਉਹ ਤੇ ਕੁਝ ਸਿੰਗਰਾਂ ਦੇ ਆਈਟੀ ਸੈੱਲ ਇਹਨੂੰ ਹੋਰ ਜ਼ਿਆਦਾ 네ਗੇਟਿਵ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੁਹਾਡੇ ਨਾਲ ਮੈਂ ਨਜਿੱਟੂਗਾ ਅਜੇ ਸਾਡੀ ਇਹ ਪ੍ਰੋਬਲਮ ਬਹੁਤ ਵੱਡੀ ਹੈ ਤੇ ਇਹਦੇ ਨਾਲ ਥੋੜਾ ਜਿਹਾ ਤੁਹਾਡੀਆਂ ਗੋਡੀਆਂ ਲਵਾਵਾਂਗੇ ਤੁਹਾਡੀਆਂ ਪਹਿਲਾਂ ਵੀ ਗੋਡੀਆਂ ਲਵਾਈਆਂ ਹੁਣ ਵੀ ਲਵਾਵਾਂਗੇ ਇਹ ਪ੍ਰੋਬਲਮਸ ਦੇ ਨਾਲ ਸਾਨੂੰ ਇੱਕ ਇੱਕ ਬੰਦੇ ਕੋਲ ਬਿਨਾ ਜਾਤ ਪਾਤ ਬਿਨਾ ਮਸਵਾ ਦੇ ਬਿਨਾ ਧਰਮਾਂ ਦੇ ਬਿਨਾ ਛੋਟੇ ਵੱਡੇ ਦੇ ਬਿਨਾ ਅ ਅਮੀਰੀ ਗਰੀਬੀ ਦੇ ਸਾਨੂੰ ਹਰ ਬੰਦੇ ਕੋਲ ਪਹੁੰਚ ਪਹੁੰਚ ਲੈਣ ਤੋਂ ਮੈਂ ਹਰ ਬੰਦੇ ਨੂੰ ਅਪਰੋਚ ਕਰ ਰਿਹਾ ਮਨਕੀਰਤ ਤੇ ਚਲੋ ਇੱਕ ਸਾਡਾ ਮੁੰਡਾ ਆ ਹਰ ਬੰਦੇ ਨੂੰ ਮੈਂ ਤਾਂ ਜ਼ਿੰਦਗੀ 'ਚ ਜਿਹਨਾਂ ਬੰਦਿਆਂ ਨੂੰ ਲਾਈਕ ਵੀ ਨਹੀਂ ਕਰਦਾ ਮੈਂ ਉਹਨਾਂ ਨੂੰ ਵੀ ਇਸ ਪ੍ਰੋਬਲਮ ਦੇ ਵਿੱਚ ਕੋਸ਼ਿਸ਼ ਕਰ ਰਿਹਾ ਕਿ ਉਹਨਾਂ ਨੂੰ ਵੀ ਫੋਨ ਕਰਕੇ ਕਹਾਂ ਕਿ ਜੋ ਤੁਸੀਂ ਸਾਡਾ ਹੱਲ ਕਰ ਸਕਦੇ ਹੋ ਜੋ ਵੀ ਤੁਸੀਂ ਸਾਡੀ ਸਹਾਇਤਾ ਕਰ ਸਕਦੇ ਹੋ ਤੁਸੀਂ ਕਰੋ ਕਿਉਂਕਿ ਗੁਰਬਾਣੀ ਕਹਿੰਦੀ ਹੈ ਕਿ ਜਿੱਤ ਦੁਆਰੇ ਉਬਰਿਤ ਤੇ ਤੇਲੇ ਹੋਂ ਬਾਦ ਸੋ ਕੋਸ਼ਿਸ਼ ਕਰੋ ਕਿ ਇਹ ਮੈਸ ਨਾ ਕਰੀਟ ਕਰੋ ਥੈਂਕ ਯੂ ਸੋ ਮਚ ਸਤਿ ਸ੍ਰੀ ਅਕਾਲ